ਘੜੀ ਸੋਨੇ ਦੀ ਆ ਮਿੱਤਰਾ, ਜੇ ਮੈਂ ਚੋਰੀ ਕਰ ਲਈ ਨਾ, ਮੇਰਾ ਤਾਂ ਡੇਢ ਦੋ ਲੱਖ ਰੁਪਇਆ ਵੱਟਿਆ ਜਾਣਾ। ਐਦੂ ਪਹਿਲਾਂ ਇਹਨੂੰ ਪਤਾ ਲੱਗ ਜੇ, ਲੈ ਕੇ ਦਵਾ ਦਵ ਘੜੀ ਨਿਕਲ ਜਾ।
ਓਏ, ਮੇਰੀ ਘੜੀ ਲੈ ਕੇ ਕਿੱਧਰ ਚੱਲਿਆ?
ਅਹ, ਕਿਹੜੀ ਘੜੀ ਬਾਈ?
ਆ ਜਿਹੜੀ ਤੂੰ ਪਿੱਛੇ ਲੁਕੋਈ ਆ, ਆ ਸ਼ੀਸ਼ੇ 'ਚ ਦੀ ਸਾਰਾ ਕੁਝ ਦੇਖ ਲਿਆ ਮੈਂ।
ਸੌਰੀ ਬਾਈ, ਗਲਤੀ ਹੋ ਗਈ।
ਯਾਰ, ਇਹ ਘਟੀਆ ਕੰਮ ਛੱਡ ਕਿਉਂ ਨਹੀਂ ਦਿੰਦਾ ਤੂੰ?
ਬਾਈ, ਮੈਂ ਤਾਂ ਆਪੇ ਆਦਤਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਜਿੰਨਾ ਚਿਰ ਮੈਂ ਕਿਸੇ ਨਾਲ ਚੋਰੀ, ਠੱਗੀ, ਬੇਈਮਾਨੀ ਨਾ ਕਰਾਂ, ਓਨਾ ਚਿਰ ਮੈਨੂੰ ਚੈਨ ਨਹੀਂ ਆਉਂਦਾ। ਬਾਈ ਬਣ ਕੇ ਤੂੰ ਨਾ ਕਿਸੇ ਡਾਕਟਰ ਤੋਂ ਮੇਰਾ ਇਲਾਜ ਕਰਾ ਕੇ ਦੇ।
ਉਹ ਤੂੰ ਡਾਕਟਰ ਨੂੰ ਛੱਡ, ਆਪਣੇ ਨਾਲ ਦੇ ਪਿੰਡ ਨਾ ਇੱਕ ਬਾਬਾ ਵਾ, ਮੈਂ ਤੇਰਾ ਇਲਾਜ ਉਹ ਤੋਂ ਕਰਵਾ ਕੇ ਦਿੰਨਾ ਵਾ। ਚੱਲ ਚੱਲੀਏ।
ਬੇਟਾ, ਮੈਂ ਤੇਰੀ ਸਾਰੀ ਕੁੰਡਲੀ ਕੱਢ ਲਈ ਆ। ਆਉਂਦੇ ਸੋਮਵਾਰ ਤੂੰ ਜਮਾਂ ਠੀਕ ਹੋ ਜਾਏਗਾ, ਤੇਰੀਆਂ ਸਾਰੀਆਂ ਬਿਮਾਰੀਆਂ ਖਤਮ ਹੋ ਜਾਣਗੀਆਂ।
ਬਾਬਾ ਜੀ ਦੀ ਜੈ ਹੋ, ਬਾਬਾ ਜੀ ਦੀ ਜੈ ਹੋ।
ਬਹਿ ਜਾਓ ਬੇਟਾ, ਬਹਿ ਜਾਓ। ਦੱਸੋ ਬੇਟਾ, ਕਿਵੇਂ ਆਉਣੇ ਹੋਏ?
ਬਾਬਾ ਜੀ, ਗੱਲ ਨਾ ਇਸ ਤਰ੍ਹਾਂ ਵਾ, ਜਿੰਨਾ ਚਿਰ ਮੈਂ ਕਿਸੇ ਵੀ ਬੰਦੇ ਨਾਲ ਚੋਰੀ, ਠੱਗੀ, ਧੋਖਾ ਨਾ ਕਰਾਂ, ਓਨਾ ਚਿਰ ਮੈਨੂੰ ਚੈਨ ਨਹੀਂ ਆਉਂਦਾ। ਤੁਸੀਂ ਨਾ ਇਹਦਾ ਕੋਈ ਹੱਲ ਕਰੋ।
ਅੱਛਾ, ਪਰ ਬੇਟਾ ਹੁਣ ਤੂੰ ਬਹੁਤ ਲੇਟ ਹੋ ਗਿਆ, ਹੁਣ ਕੋਈ ਫਾਇਦਾ ਨਹੀਂ।
ਕੀ ਮਤਲਬ ਬਾਬਾ ਜੀ?
ਮਤਲਬ ਇਹ ਅੱਜ ਸ਼ਾਮ ਨੂੰ ਚਾਰ ਵਜੇ ਤੇਰੀ ਮੌਤ ਹੋ ਜਾਣੀ ਆ। ਹੁਣ ਕਿਸੇ ਵੀ ਚੀਜ਼ ਦਾ ਕੋਈ ਹੱਲ ਨਹੀਂ ਹੋ ਸਕਦਾ। ਅੱਜ ਤੂੰ ਜਿੰਨੀਆਂ ਵੀ ਗੱਲਾਂ ਆਪਦੇ ਪਰਿਵਾਰ ਨਾਲ ਕਰਨੀਆਂ ਜਾ ਕੇ ਕਰ ਲਾ। ਅੱਜ ਤੂੰ ਇਹ ਦੁਨੀਆ ਤੇ ਨਹੀਂ ਰਹਿਣਾ। ਹੁਣ ਤੁਸੀਂ ਇੱਥੋਂ ਜਾ ਸਕਦੇ ਆ। ਹਾਂਜੀ ਬੇਟਾ, ਤੁਸੀਂ ਦੱਸੋ ਤੁਹਾਡੀ ਕੀ ਸਮੱਸਿਆ ਵਾ?
ਲੈ ਪੁੱਤ, ਰੋਟੀ ਖਾ ਲਾ।
ਨਹੀਂ ਮੰਮੀ, ਮੈਂ ਨਹੀਂ ਖਾਣੀ।
ਕੀ ਗੱਲ ਪੁੱਤ, ਕਿਉਂ ਨਹੀਂ ਖਾਣੀ?
ਮੰਮੀ, ਅੱਜ ਸ਼ਾਮ ਨੂੰ ਚਾਰ ਵਜੇ ਮੇਰੀ ਮੌਤ ਹੋ ਜਾਣੀ ਆ।
ਤੈਨੂੰ ਕੀ ਨਹੀਂ ਕਿਹਾ?
ਆਪਣੇ ਨਾਲ ਦੇ ਪਿੰਡ ਦਾ ਜਿਹੜਾ ਬਾਬਾ ਨਹੀਂ, ਮੈਨੂੰ ਤਾਂ ਉਹਨੇ ਕਿਹਾ ਵਾ।
ਪੁੱਤ, ਬਾਬੇ ਜੋ ਕੁਛ ਕਹਿ ਦਿੰਦੇ ਆ ਨਾ, ਉਹ ਸੱਚ ਹੀ ਹੁੰਦਾ ਵਾ। ਤੂੰ ਟਾਈਮ ਵੇਖ ਕਿੰਨਾ ਹੋ ਗਿਆ।
ਮੰਮੀ, ਤਿੰਨ ਵੱਜ ਗਏ। ਇਹਦਾ ਮਤਲਬ ਹੁਣ ਮੇਰੇ ਦੁਨੀਆ ਤੇ ਇੱਕ ਹੀ ਘੰਟਾ ਰਹਿ ਗਿਆ। ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਲੋਕਾਂ ਨਾਲ ਬਹੁਤ ਠੱਗੀਆਂ, ਧੋਖੇ, ਬੇਈਮਾਨੀਆਂ ਕੀਤੀਆਂ।
ਉਹ ਕੋਈ ਨਾ ਯਾਰ, ਤੂੰ ਘਬਰਾ ਨਾ, ਇੱਕ ਦਿਨ ਤਾਂ ਸਾਰਿਆਂ ਨੇ ਆਣਾ ਹੁੰਦਾ ਵਾ। ਸਾਢੇ ਤਿੰਨ ਹੋ ਗਏ ਆ, ਤੇਰੇ ਜਾਣ ਦਾ ਅੱਧਾ ਘੰਟਾ ਹੀ ਰਹਿ ਗਿਆ। ਤੂੰ ਰੱਬ ਦਾ ਨਾਂ ਜਪ ਲਾ। ਬਈ ਪੰਜ ਮਿੰਟ ਰਹਿ ਗਏ ਚਾਰ ਵਜਣ ਚ।
ਵਾਹਿਗੁਰੂ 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 ਵਾਹਿਗੁਰੂ। ਬਾਈ, ਕਿੰਨਾ ਟਾਈਮ ਹੋ ਗਿਆ?
ਬਈ ਟਾਈਮ ਤਾਂ ਚਾਰ ਵੱਜ ਕੇ ਦਸ ਮਿੰਟ ਹੋ ਗਏ। ਵਧਾਈਆਂ ਤੈਨੂੰ, ਤੇਰੀ ਜਾਨ ਬਚ ਗਈ।
ਬਈ ਇਹਦਾ ਮਤਲਬ ਉਹ ਬਾਬੇ ਨੇ ਆਪਾਂ ਨੂੰ ਝੂਠ ਬੋਲਿਆ ਵੀ ਚਾਰ ਵਜੇ ਮੇਰੀ ਮੌਤ ਹੋ ਜਾਣੀ ਆ। ਆ ਜਾ, ਆਪਾਂ ਉਹਦੇ ਨਾਲ ਗੱਲ ਕਰਕੇ ਆਉਨੇ ਆ।
ਚੱਲ ਚੱਲ ਬਈ।
ਓਏ, ਤੂੰ ਵੱਡਾ ਬਾਬਾ ਬਣਿਆ ਫਿਰਦਾ, ਤੂੰ ਤਾਂ ਮੈਨੂੰ ਕਹਿੰਦਾ ਸੀ ਚਾਰ ਵਜੇ ਤੇਰੀ ਮੌਤ ਹੋ ਜਾਣੀ ਆ। ਮੈਂ ਤਾਂ ਮਰਿਆ ਨਹੀਂ ਚਾਰ ਵਜੇ, ਹੁਣ ਤਾਂ ਟਾਈਮ ਵੀ ਸਾਢੇ ਪੰਜ ਹੋ ਗਿਆ।
ਪੁੱਤ, ਮੈਂ ਤੈਨੂੰ ਇਹੀ ਗੱਲ ਤਾਂ ਸਮਝਾਉਣੀ ਚਾਹੁੰਦਾ ਸੀ।
ਕਿਹੜੀ ਗੱਲ ਸਮਝਾਉਣੀ ਸੀ ਤੂੰ?
ਅੱਜ ਤੂੰ ਕਿੰਨੇ ਲੋਕਾਂ ਨਾਲ ਠੱਗੀ, ਧੋਖਾ, ਬੇਈਮਾਨੀ ਤੇ ਕਿੰਨੇ ਲੋਕਾਂ ਦੇ ਘਰੇ ਚੋਰੀ ਕਰਕੇ ਆਇਆ।
ਉਹ ਭਰਾਵਾ, ਅੱਜ ਤਾਂ ਮੈਨੂੰ ਮੌਤ ਦਾ ਡਰ ਹੀ ਬਹੁਤ ਸੀ। ਅੱਜ ਮੈਂ ਕਿਸੇ ਨਾਲ ਠੱਗੀ ਧੋਖਾ ਕਿੱਥੋਂ ਕਰ ਲੈਂਦਾ?
ਜੇ ਤੂੰ ਇਹੀ ਗੱਲ ਹਮੇਸ਼ਾ ਲਈ ਆਪਦੇ ਦਿਲ ਦੇ ਵਿੱਚ ਵਸਾ ਲਵੇਂ ਵੀ ਕੀ ਪਤਾ ਮੈਂ ਕਦੋਂ ਮਰ ਜਾਣਾ ਵਾ, ਫਿਰ ਤੂੰ ਕਦੇ ਵੀ ਕਿਸੇ ਨਾਲ ਠੱਗੀ, ਧੋਖਾ, ਬੇਈਮਾਨੀ ਕਰਨ ਬਾਰੇ ਨਹੀਂ ਸੋਚੇਂਗਾ।